ਆਹ ਭੱਲਾ ਪਰਿਵਾਰ ਕਿਸੇ ਜਾਣ ਪਛਾਣ ਦੀ ਮਠਾਜ ਨਹੀਂ ਗਏ ਇਹਨਾਂ ਦਾ ਨਾਂ ਕੱਲਾ ਪੱਟੀ ਇਲਾਕੇ ਦੀ ਜਾਂ ਪੱਟੀ ਸ਼ਹਿਰ ਦੀ ਇਹਨਾਂ ਦਾ ਇਲਾਕੇ ਜਿਹੜਾ ਹੋੜੜਿਆ ਪੂਰੇ ਪੰਜਾਬ 'ਚ ਇਸ ਪਰਿਵਾਰ ਦਾ ਨਾਂ ਹੈ ਚੰਗੇ ਪਰਿਵਾਰਾਂ ਨਾਲ ਇਹਨਾਂ ਦੀਆਂ ਰਿਸ਼ਤੇਦਾਰੀਆਂ ਜੇ ਮੈਂ ਕੱਲੇ ਪੱਟੀ ਹਲਕੇ ਦੀ ਗੱਲ ਕਰਾਂ ਮੈਨੂੰ ਲੱਗਦਾ ਵੀ ਇਹਨਾਂ ਦੀਆਂ ਜਿੰਨੀਆਂ ਰਿਸ਼ਤੇਦਾਰੀਆਂ ਤੇ ਇਹਨਾਂ ਦੇ ਸਕੂਲ ਦੇ ਵਿੱਚ ਜਿੰਨੇ ਬੱਚੇ ਪੜ੍ਹਦੇ ਆ 10-12 ਹਜ਼ਾਰ ਰੋਡ ਤੇ ਇੱਕ ਤੇ ਨਹੀਂ ਗਈ ਇੱਥੋਂ ਸਾਡੇ ਪੱਟੀ ਹਲਕੇ ਨਾਲੇ ਤੋਂ ਤੇ 9 ਵਿਧਾਨ ਸਭਾ ਹਲਕੇ ਆ ਲੋਕ ਸਭਾ ਖਡੂਰ ਸਾਹਿਬ ਦੇ ਵਿੱਚ ਜੇ ਪੂਰਾ ਜੋਰ ਲਾ ਦੇਣਾ ਭੱਲਾ ਤੇ ਮੇਰੇ ਹਿਸਾਬ ਨਾਲ 50000 ਵੋਟ ਨੂੰ ਲੋਕ ਸਭਾ ਸਦੂਰ ਸਾਹਿਬ ਤੋਂ ਪਾਗਦੇ ਆ ਜਿੰਨੀਆਂ ਇਹਨਾਂ ਦੀਆਂ ਰਿਸ਼ਤੇਦਾਰੀਆਂ ਜਿੰਨਾ ਇਹਨਾਂ ਦਾ ਪ੍ਰੇਮ ਪਿਆਰ ਆ ਤੇ ਇਹ ਪਰਿਵਾਰ ਪਹਿਲਾਂ ਕਾਲੀ ਦਲ ਦੇ ਨਾਲ ਹੀ ਤੇ ਸਾਡੀਆਂ ਪੁਰਾਣੀਆਂ ਸਾਂਝਾਂ ਆ ਪਰਿਵਾਰਕ ਰਿਲੇਸ਼ਨ ਨੇ ਤੇ ਅੱਜ ਇਹ ਆਮ ਆਦਮੀ ਪਾਰਟੀ ਦੇ ਪਰਿਵਾਰ ਚ ਆਪਦੇ ਭਰਾ ਲਾਲਜੀਤ ਖੁੱਲਰਣਾ ਮੁੰਡੇ ਨਾਲ ਮੁੰਡਾ ਜੋੜ ਕੇ ਚੱਲੇ ਆ ਇਹਨਾਂ ਵਿਸ਼ਵਾਸਤਵਾਇਆ ਕਿ ਵੱਡੀ ਲੀਡ ਨਾਲ ਆਪਦੇ ਭਰਾ ਨੂੰ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾਉਣਗੇ ਲੋਕ ਸਭਾ 'ਚ ਭੇਜਣਗੇ ਤੇ ਮੈਂ ਇਹਨਾਂ ਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਕਿ ਮੈਂ ਵੀ ਪੂਰੀ ਤਨਦੇਹੀ ਨਾਲ ਇਸ ਪਰਿਵਾਰ ਦੇ ਨਾਲ ਖੜਾ ਆ ਜੋ ਵੀ ਕੰਮਕਾਰ ਹੋਊਗਾ ਸਾਂਝਾ ਜਾਂ ਪਰਿਵਾਰਕ ਉਹ ਸਾਰੇ ਕੰਮਕਾਰ ਕਰਾਂਗੇ ਇਹਨਾਂ ਨੂੰ ਪਾਰਟੀ ਦੇ ਵਿੱਚ ਮਾਨ ਸਤਕਾਰ ਇੱਜ਼ਤ ਮਾਨ ਸਾਰਾ ਕੁਝ ਮਿਲੂਗਾ ਕਿਉਂਕਿ ਇਹ ਤੇ ਮੇਰਾ ਆਪਦਾ ਪਰਿਵਾਰ ਆ ਮੇਰੇ ਵੱਡੇ ਭਰਾ ਨੇ ਸੁਖਵਿੰਦਰ ਪੱਲਾ ਜੀ ਜਗਮੋਣ ਪੱਲਾ ਜੀ ਤੇ ਹੋਰ ਵੀ ਜਿੰਨੇ ਵੀ ਬੀਤੀ ਸਾਹਿਬ ਜਿੰਨੇ ਵੀ ਪਰਿਵਾਰ ਨਾਲ ਇਹਨਾਂ ਦੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰਕ ਸ਼ਾਮਲ ਹੋਇਆ ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿਣਾ ਕਿ ਇਹ ਪਰਿਵਾਰ ਅੱਜ ਨਹੀਂ ਨਿੱਕੇ ਹੁੰਦੇ ਤੋਂ ਲੈ ਕੇ ਅੱਜ ਮੇਰੀ 45-44 ਸਾਲ ਉਮਰ ਹੋ ਗਈ ਆ ਨਿੱਕੇ ਹੁੰਦੇ ਤੋਂ ਲੈ ਕੇ ਅੱਜ ਤੱਕ ਇਹਨਾਂ ਪਰਿਵਾਰਾਂ ਨਾਲ ਸਾਰਿਆਂ ਨਾਲ ਇਕੱਠੇ ਅਸੀਂ ਖੇਡਦੇ ਰਹੇ ਆ ਵੱਡੇ ਹੋਏ ਇਕੱਠੇ ਪੜੇ ਤੇ ਇਕੱਠੇ ਇੱਥੇ ਸ਼ਹਿਰ ਦੇ ਵਿੱਚ ਵਿਚਰੇ ਆ ਇਕੱਠੇ ਰਹੇ ਆ ਤੇ ਮੈਨੂੰ ਬੜਾ ਮਾਣ ਮਹਿਸੂਸ ਹੋਇਆ ਵੀ ਜਿਹੜੇ ਪਰਿਵਾਰ ਸਾਡੇ ਨਾਲ ਇਕੱਠੇ ਅਸੀਂ ਪਹਿਲਾਂ ਤੋਂ ਰਹੇ ਆਂ ਤੇ ਅੱਜ ਇਹ ਪਰਿਵਾਰ ਸਾਡੇ ਨਾਲ ਹੋਇਆ ਮੈਨੂੰ ਬਹੁਤ ਵੱਡਾ ਬਲ ਮਿਲਿਆ ਮੇਰੀ ਚੋਣ ਕੰਪੇਨ ਨੂੰ ਵੱਡਾ ਹਲਾਰਾ ਮਿਲਿਆ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕੀ ਫਤਿਹ ਲੋਕ ਸਾਹਿਬ ਦੇਖਿਆ ਜਾਵੇ ਨਵੰਦੀ ਪਾਰਟੀਆਂ ਨੇ ਬਹੁਤ ਪਛੜੀਆਂ ਨੇ ਕੈਂਡੀਡੇਟ ਸਟੈਂਡ ਕਰਨ ਦੇ ਵਿੱਚ ਔਰ ਆਮ ਆਦਮੀ ਪਾਰਟੀ ਨੇ ਪਹਿਲੇ ਨੰਬਰ ਤੇ ਜਾ ਕੇ ਕਿਵੇਂ ਦੇਖਦੇ ਹੋ ਦੇਖੋ ਜਿਹੜੇ ਮਰਜੀ ਕੈਂਡੀਡੇਟ ਆ ਜਾਣ ਕਾਲੀਦਲ ਕਾਂਗਰਸ ਭਾਜਪਾ إل ਨੂੰ ਲੋਕ ਬੜੇ ਸਿਆਣੇ ਹੋ ਚੁੱਕੇ ਆ ਲੋਕਾਂ ਨੇ ਗੱਲਾਂ ਨੂੰ ਵੋਟਾਂ ਨਹੀਂ ਪਾਉਣੀਆਂ ਲੋਕਾਂ ਨੇ ਕੰਮਾਂ ਨੂੰ ਵੋਟਾਂ ਪਾਉਣੀਆਂ ਇਹ ਲੋਕ ਗੱਲਾਂ ਕਰਦੇ ਰਹੇ ਆ ਗੱਲਾਂ ਦੀ ਰਾਜਨੀਤੀ ਕਰਦੇ ਆ ਆਮ ਆਦਮੀ ਪਾਰਟੀ ਕੰਮ ਦੀ ਰਾਜਨੀਤੀ ਕਰਦੀ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੋ ਸਾਲਾਂ ਚ ਜਿੰਨੇ ਕੰਮ ਮੁੱਖ ਮੰਤਰੀ ਸਾਹਿਬ ਨੇ ਕੀਤੇ ਲੋਕ ਸੰਤੁਸ਼ਟ ਨੇ 43000 ਕੁੜੀਆਂ ਮੁੰਡਿਆਂ ਨੂੰ ਨੌਕਰੀਆਂ ਦਿੱਤੀਆਂ ਮੱਲਾ ਕਲੀਨਿਕ ਖੁੱਲ ਗਿਆ ਬਿਜਲੀ ਬਿੱਲ ਜ਼ੀਰੋ ਆ ਰਹੇ ਆ ਪਸਾ ਦਾ ਸਬਰ ਰੂਟੀਨ ਚ ਬੀਬੀਆਂ ਨੂੰ ਫ੍ਰੀ ਮਿਲ ਰਿਆ ਹੋਰ ਕਿੰਨੀਆਂ ਸਹੂਲਤਾਂ ਜਿਹੜੀਆਂ 43 45 ਤਰ੍ਹਾਂ ਦੀਆਂ ਜਿਹੜੀਆਂ ਲੋਕਾਂ ਦੇ ਘਰਾਂ 'ਚ ਆ ਕੇ ਸਾਡੇ ਸਰਕਾਰ ਦੇ ਮੁਲਾਜ਼ਮ ਆ ਕੇ ਕਰਦੇ ਪਏ ਆ ਨਹੀਂ ਤੇ ਸੂਦਾ ਕੇਂਦਰਾਂ 'ਚ ਲੰਬੀਆਂ ਲੰਬੀਆਂ ਲੈਣਾ ਲੱਗੀਆਂ ਹੁੰਦੀਆਂ ਸੀ ਸ਼ਾਮਾਂ ਪੈ ਜਾਣੀਆਂ ਲੋਕਾਂ ਫੇਰ ਘਰ ਨੂੰ ਮੁੜ ਜਣਾ ਦਿਨੇ 4 ਵਜੇ ਫੇਰ ਆ ਕੇ ਲੈਣਾ ਪੈਂਦਾ ਲੋਕਾਂ ਦੀ ਖੱਜਲ ਖਰਾਬੀ ਘੱਟ ਕਰਤੀ ਆ ਮਾਨ ਸਰਕਾਰ ਲੋਕਾਂ ਦੀ ਸਰਕਾਰ ਆ ਲੋਕ ਆਪਦੀ ਸਰਕਾਰ ਨੂੰ ਫਤਵਾ ਦੇਣ। ਕੋਲ ਸਾਹਿਬ ਬੀਤੇ ਦਿਨੀ ਸਾਫ ਤੋਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਆਉਂਦੇ ਨੇ ਪੱਟੀ ਹਲਕੇ ਵਿੱਚ ਉਹ ਕਹਿ ਰਹੇ ਨੇ ਕਿ ਜਿਹੜੇ ਕਿ 21 ਬੰਦੇ ਨੇ ਜਿਹੜੇ ਕਿ ਜਰੀਲੀ ਸ਼ਰਾਬ ਦੇ ਨਾਲ ਮੁੱਖ ਮੰਤਰੀ ਦੇ ਹਲਕੇ ਵਿੱਚ ਮਰ ਗਏ ਨੇ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ? ਵੇਖੋ ਜਿਹੜੇ ਬੰਦਿਆਂ ਨੇ ਉਹ ਜਰੀਲੀ ਸ਼ਰਾਬ ਵੇਚੀ ਆ ਉਹਨਾਂ ਤੇ ਸਖਤ ਤਾਰਾਮਾ ਲਾ ਕੇ ਪਰਚੇ ਦਰਜ ਹੋਏ ਆ ਉਸ ਇਲਾਕਾਂ ਦੇ ਪਿੱਛੇ ਨੇ। ਜਦੋਂ 152 ਬੰਦੇ ਅਮਰਸਰ ਕਰਨਦਰਨ ਜ਼ਿਲ੍ਹੇ ਚ ਕਾਂਗਰਸ ਸਰਕਾਰ ਵਲੇ ਮਰੇ ਹੀ। ਤੋ ਇਹਨਾਂ ਦੇ ਹੀ ਐਮਐਲਏਾਂ ਦੇ ਪੀਏ ਜਿਨ੍ਹਾਂ ਦੀਆਂ ਸ਼ਰਾਬਾਂ ਵੇਕਦੀਆਂ ਰਹੀਆਂ ਉਹਨਾਂ ਤੇ ਅਸੀਂ ਕਾਰਵਾਈ ਕਰਨ ਨੂੰ ਧਰਨਾ ਲਾਇਆ ਡੀਸੀ ਦਫਤਰ ਐਸਐਸਪੀ ਦਫਤਰ ਕੇ ਉਲਟਾ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਲੀਡਰ 35 40 ਸਾਡੇ ਹੁਣ ਸਪੀਕਰ ਸਾਹਿਬ ਦੇ ਪੀ ਸਪੀਕਰ ਸਾਹਿਬ ਮੰਤਰੀ ਸਹਿਬਾਨ ਐਮਐਲਏ ਸਹਿਬਾਨ ਚੇਅਰਮੈਨ ਵੱਡੇ ਵੱਡੇ ਜਿਹੜੀ ਥੱਟੀ ਆਗੂ ਸਹਿਬਾਨ ਸਾਰਿਆਂ ਦੇ ਪਰਚੇ ਦਰਜ ਕਰਤੇ ਤੇ ਪਰਚੇ ਨਾ ਕੀਤੇ ਉਦੋਂ ਜਰੀਲੀ ਸ਼ਰਾਬ ਨਾਲ ਜਿਹੜੇ ਬੰਦੇ ਮਰੇ ਉਹਨਾਂ ਬੰਦਿਆਂ ਤੇ ਜਿਹੜੇ ਕੋਈ ਇੱਕ ਦੋ ਬੋਤਲਾ ਕੱਢ ਕੇ ਪੀਣ ਵਾਲੇ ਬੰਦੇ ਉਹਨਾਂ ਤੇ ਕਤਲ ਦੇ ਪਰਚੇ ਕਰਦੇ ਦਰਜ ਤੇ ਜਿਹੜੇ ਇਹਨਾਂ ਦੇ ਲੀਡਰਾਂ ਦੇ ਪੀਏ ਸ਼ਰਾਬਾਂ ਵੇਚਦੇ ਰਹੇ ਉਹਨਾਂ ਨੂੰ ਕਲੀਨ ਚਿੱਟਾ ਦੇਤੀਆਂ ਇਹ ਪਹਿਲਾਂ ਉਹਨਾਂ ਬਾਰੇ ਕੋਹ ਕਰ ਰਿਹਾ ਵੀ ਉਹ ਕਿਹੜੇ ਬੰਦੇ ਸੀ ਜਿਨ੍ਹਾਂ ਨੇ ਸ਼ਰਾਬਾਂ ਵੇਚੀਆਂ 152 ਦੇ ਕਰੀਬ ਜਿਹੜੇ ਬੰਦੇ 2020 ਚ ਮਰੇ